ਜਦੋਂ ਪਿੱਛੇ ਹੜ੍ਹ ਆਏ ਨਾ ਪੰਜਾਬ ਦੇ ਵਿੱਚ, ਤੇ ਇੱਕ ਬੜਾ ਇਲਜ਼ਾਮ ਲੱਗਾ ਵੀ ਇਹ ਜਿਹੜੇ ਹੜ੍ਹ ਆਏ ਦਰਿਆਵਾਂ ਦੇ ਵਿੱਚ, ਇਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਆਏ ਆ। ਹੜ੍ਹ ਜਿੰਨੇ ਵੀ ਆਏ ਆ, ਵੀ ਇਹ ਇਹਨਾਂ ਨੇ ਰਸਤੇ ਹੀ ਸਾਰੇ ਭੰਨ ਲਏ ਹੋਏ, ਤੋੜ ਲਏ ਹੋਏ ਆ, ਉੱਥੋਂ ਰੇਤਾ ਕੱਢ ਲਈ ਹੋਈ ਆ। ਤੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਇਹਨਾਂ ਦਾ ਪਹਿਲਾ ਮੁੱਦਾ ਇਹ ਸੀ ਵੀ ਅਸੀਂ ਮਾਈਨਿੰਗ ਬੰਦ ਕਰ ਦਾਂਗੇ। ਹੁਣ ਤੁਹਾਡੇ ਆਪ ਦੇ ਸ਼ਹਿਰ ਦੇ ਵਿੱਚ, ਨਵੇਂ ਸ਼ਹਿਰ 'ਚ ਕਹਿੰਦੇ ਮਾਈਨਿੰਗ ਹੋ ਰਹੀ ਆ ਬੜੀ ਬੁਰੀ ਤਰ੍ਹਾਂ, ਤੇ ਉਹਦੇ ਬਾਰੇ ਜਿੰਨੀ ਕੁ ਤੁਹਾਨੂੰ ਨੌਲੇਜ ਹੈਗੀ ਉਹ ਜ਼ਰੂਰ ਦੱਸੋ। ਮੈਂ ਸਵੇਰ ਦੀਆਂ ਪੋਸਟਾਂ ਦੇਖ ਰਿਹਾ।
ਭਾਜੀ, ਨੌਲੇਜ ਇਹਦੇ ਬਾਰੇ ਆਪਾਂ ਇੰਨਾ ਸੌਖਾ ਹੀ ਸਮਝ ਸਕਦੇ ਹਾਂ ਗੱਲ ਨੂੰ ਵੀ ਮਾਈਨਿੰਗ ਕਰਨ ਵਾਲਿਆਂ ਦੇ ਸਿਰਫ ਵਰਦੀ ਬਦਲੀ ਹੁੰਦੀ ਆ, ਕਦੇ ਨੀਲੀ ਆ ਜਾਂਦੀ, ਕਦੇ ਚਿੱਟੀ ਆ ਜਾਂਦੀ, ਤੇ ਕਦੇ ਆਹ ਜਿਹੜੇ ਆ ਭਗਤ ਸਿੰਘ ਦੇ ਚੇਲੇ ਇਹ ਆ ਗਏ। 1% ਵੀ ਇਸ ਗੈਰ ਕਾਨੂੰਨੀ ਧੰਦੇ ਵਿੱਚ ਫਰਕ ਨਹੀਂ ਪਿਆ, 1% ਵੀ। ਤੁਸੀਂ ਇੱਥੋਂ ਤੱਕ ਦੇਖੋ ਵੀ ਜਿਹੜਾ ਸੰਵਿਧਾਨਕ ਅਹੁਦੇ ਤੇ ਬੈਠਾ ਬੰਦਾ ਆ, ਗੜ੍ਹਸ਼ੰਕਰ ਤੋਂ ਜਿਹੜਾ ਹੈਗਾ ਨਾ, ਜੈ ਕਿਸ਼ਨ ਸਿੰਘ ਰੋੜੀ ਸਾਹਿਬ ਸ਼ਾਇਦ ਉਹ ਆ,
ਹਾਂਜੀ,
ਉਹਦੇ ਮੂੰਹ ਤੇ ਲੋਕ ਮਾਈਨਿੰਗ ਦਾ ਇਲਜ਼ਾਮ ਲਾ ਰਹੇ ਆ ਕਿ ਉੱਥੇ ਪਹਾੜ ਆ, ਪਹਾੜ ਵੱਢ ਵੱਢ ਕੇ ਸੁੱਟੀ ਜਾ ਰਹੇ ਹਨਾ, ਔਰ ਉਹਨੂੰ ਮਹੀਨਾ ਜਾ ਰਿਹਾ। ਜਿਹੜਾ ਭਾਜੀ ਸਪੀਕਰ ਦੇ ਅਹੁਦੇ ਤੇ ਜਿਹਨੇ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਉਣਾ ਹੁੰਦਾ, ਬਰਾਬਰਤਾ ਰੱਖਣੀ ਹੁੰਦੀ ਆ ਵਿਰੋਧੀ ਧਿਰ ਵਾਸਤੇ ਵੀ, ਜਿਹੜਾ ਇੱਕ ਜਸਟਿਸ ਦੇ ਅਹੁਦੇ ਤੇ ਬਰਾਬਰ ਮੰਨਿਆ ਜਾਂਦਾ ਭਾਜੀ ਸਪੀਕਰ ਜਿਹੜਾ ਆ ਹਨਾ, ਉਹਦੇ ਆਪਣੇ ਹਲਕੇ 'ਚ ਉਹ ਆਪ ਮਾਈਨਿੰਗ ਕਰਾ ਰਿਹਾ, ਕੋਈ ਫਰਕ ਨਹੀਂ ਪਿਆ ਭਾਜੀ।
ਬਿਲਕੁਲ।
ਸੇਮ ਉਹੀ ਚੀਜ਼, ਚੋਰ ਚੋਰ ਉਹੀ ਆ, ਉਹਨੇ ਹੁਣ ਵਰਦੀ ਬਦਲੀ ਆ।